ਜੀ ਦੋਸਤੋ, ਸ਼ੂਗਰ ਦੀ ਸਮੱਸਿਆ ਹੋਣ ਦੇ ਮੁੱਖ ਲੱਛਣ ਜਾਂ ਬਚਾਅ। ਨੰਬਰ ਇੱਕ, ਵਾਰ-ਵਾਰ ਪਿਸ਼ਾਬ ਆਉਣਾ, ਇਹ ਵੀ ਸ਼ੂਗਰ ਦੀ ਸਮੱਸਿਆ ਹੋ ਸਕਦੀ ਹੈ। ਨੰਬਰ ਦੋ, ਬਹੁਤ ਜ਼ਿਆਦਾ ਪਿਆਸ ਲੱਗਣੀ। ਨੰਬਰ ਤਿੰਨ, ਬਹੁਤ ਜ਼ਿਆਦਾ ਭੁੱਖ ਲੱਗਣੀ। ਨੰਬਰ ਚਾਰ, ਭਾਰ ਦਾ ਆਮ ਨਾਲੋਂ ਘੱਟ ਹੋਣਾ। ਨੰਬਰ ਪੰਜ, ਜਲਦੀ ਥੱਕ ਜਾਣਾ। ਨੰਬਰ ਛੇ, ਚੱਕਰ ਆਉਣੇ। ਨੰਬਰ ਸੱਤ, ਚਿੜਚਿੜਾਪਣ ਆਉਣਾ। ਨੰਬਰ ਅੱਠ, ਠੀਕ ਢੰਗ ਨਾਲ ਨੀਂਦ ਨਾ ਆਉਣੀ। ਨੰਬਰ ਨੌ, ਅੱਖਾਂ ਦੀ ਰੌਸ਼ਨੀ ਕਮਜ਼ੋਰ ਹੋਣੀ ਜਾਂ ਧੁੰਦਲਾ ਵਿਖਣਾ। ਨੰਬਰ ਦਸ, ਹੱਥਾਂ ਪੈਰਾਂ 'ਚ ਝਰਨਾਹਟ ਹੋਣੀ ਜਾਂ ਸੁੰਨ ਹੋਣਾ। ਨੰਬਰ ਗਿਆਰਾਂ, ਮਸੂੜੇ ਤੇ ਪਿਸ਼ਾਬ ਦੀ ਇਨਫੈਕਸ਼ਨ ਹੋਣੀ। ਨੰਬਰ ਬਾਰਾਂ, ਸੱਟ ਜਾਂ ਜ਼ਖਮ ਦਾ ਦੇਰ ਨਾਲ ਭਰਨਾ ਜਾਂ ਠੀਕ ਨਾ ਆਉਣਾ। ਸ਼ੂਗਰ ਦੇ ਬਚਾਅ ਲਈ ਜ਼ਰੂਰੀ ਹਨ ਇਹ ਕਦਮ। ਨੰਬਰ ਇੱਕ, ਮੋਟਾਪਾ, ਖਾਸ ਕਰਕੇ ਕਮਰ ਦੇ ਮੋਟਾਪੇ ਨੂੰ ਘਟਾ ਕੇ ਸ਼ੂਗਰ ਦਾ ਅਸਰ ਘੱਟ ਕੀਤਾ ਜਾ ਸਕਦਾ ਹੈ। ਨੰਬਰ ਦੋ, ਭੋਜਨ 'ਚ ਅਨਾਜ, ਦਾਲਾਂ, ਹਰੀਆਂ ਤੇ ਪੱਤੇਦਾਰ ਸਬਜ਼ੀਆਂ, ਮੌਸਮੀ ਸਬਜ਼ੀਆਂ, ਫਲ, ਦੁੱਧ ਤੇ ਦਹੀਂ ਨਾਲ ਬਣੀਆਂ ਚੀਜ਼ਾਂ ਦਾ ਸਹੀ ਮਾਤਰਾ 'ਚ ਵਰਤੋਂ ਕਰਨੀ ਚਾਹੀਦੀ ਹੈ। ਨੰਬਰ ਤਿੰਨ, ਰੋਟੀ ਬਣਾਉਣ ਵਾਲੇ ਆਟੇ 'ਚ ਚੋਕਰ ਦੀ ਵਰਤੋਂ ਕਰੋ ਤੇ ਵੱਧ ਰੇਸ਼ੇ ਵਾਲੇ ਭੋਜਨ ਦੀ ਵਰਤੋਂ ਕਰੋ। ਨੰਬਰ ਚਾਰ, ਸੇਬ, ਨਾਸ਼ਪਾਤੀ ਵਰਗੇ ਫਲਾਂ ਦੀ ਵਰਤੋਂ ਬਿਨਾਂ ਛਿਲਕੇ ਉਤਾਰੇ ਤੋਂ ਹੀ ਕਰੋ ਅਤੇ ਮੌਸੰਮੀ ਤੇ ਸੰਤਰੇ ਵਰਗੇ ਫਲਾਂ ਨੂੰ ਗੁੱਦੇ ਸਮੇਤ ਖਾਓ। ਨੰਬਰ ਪੰਜ, ਆਪਣੇ ਭੋਜਨ 'ਚ ਪੁੰਗਰੇ ਅਨਾਜ ਨੂੰ ਸ਼ਾਮਲ ਕਰੋ। ਨੰਬਰ ਛੇ, ਰੋਜ਼ ਦਸ ਤੋਂ ਬਾਰਾਂ ਗਲਾਸ ਪਾਣੀ ਪੀਓ। ਨੰਬਰ ਸੱਤ, ਮਿੱਠੀਆਂ ਚੀਜ਼ਾਂ ਦੀ ਵਰਤੋਂ ਘੱਟ ਤੋਂ ਘੱਟ ਕਰੋ। ਧੰਨਵਾਦ ਜੀ।